ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan। ਆਪਾਂ ਤੁਹਾਡੇ ਲਈ ਰੋਜ਼ ਨਵੀਆਂ-ਨਵੀਆਂ ਪੋਸਟਾਂ ਲੈ ਕੇ ਆਉਂਦੇ ਰਹਿੰਦੇ ਆ। ਜਿਹੜੇ ਜਿਹੜੇ ਆਪਾਂ ਫੀਲਡ ਵਿੱਚ ਸੀਮਨ ਵਰਤੇ ਆ, ਉਹਨਾਂ ਦੇ ਬੱਚੇ ਦਿਖਾਈਦਾ ਆ। ਉਹਨਾਂ ਬਾਰੇ, ਜਿਹੜੇ ਬੁੱਲ ਆਪਾਂ ਦਾ ਸੀਮਨ ਯੂਜ਼ ਕੀਤਾ ਹੁੰਦਾ, ਉਹਦੇ ਬਾਰੇ ਆਪਾਂ ਤੁਹਾਨੂੰ ਜਿੰਨਾ ਕੁ ਕੰਪਨੀ ਨੇ ਦੱਸਿਆ ਹੁੰਦਾ, ਉਹ ਡਿਟੇਲ ਵਾਈਜ਼ ਦੱਸਣ ਦੀ ਕੋਸ਼ਿਸ਼ ਵੀ ਕਰਦੇ ਆ। ਤੇ ਇੱਕ ਆਪਣਾ ਇਸ ਤੋਂ ਇਲਾਵਾ ਆਪਾਂ ਇੱਕ ਹੋਰ ਵੀ ਸੁਝਾਅ ਦੇਣਾ ਚਾਹੁੰਦੇ ਆ ਵੀ ਜਿਵੇਂ ਪਹਿਲਾਂ ਆਪਾਂ ਦੇਖਦੇ ਸੀਗੇ, ਕੁਝ ਸਾਲ ਪਹਿਲਾਂ ਜਰਮਨ ਸ਼ੈਫਰਡ ਕੁੱਤਿਆਂ ਦਾ ਟ੍ਰੈਂਡ ਆਇਆ ਸੀਗਾ। ਉਦੋਂ ਹਰ ਇੱਕ ਬੰਦਾ ਕਹਿੰਦਾ ਸੀਗਾ ਵੀ ਮੇਰੇ ਘਰੇ ਜਰਮਨ ਸ਼ੈਫਰਡ ਹੋਵੇ, ਫਲਾਨੇ ਨੇ ਰੱਖਿਆ, ਉਹਨੇ ਉਹਦੇ ਚੋਂ 5 ਲੱਖ ਕਮਾ ਲਿਆ, ਉਹਨੇ ਉਹ ਚੋਂ ਇੰਨੇ ਕਮਾ ਲਏ। ਉਵੇਂ ਹੀ ਦੌੜ ਗਾਵਾਂ ਵਾਲੇ ਪਾਸੇ ਵੀ ਆ। ਗੁੱਸਾ ਨਾ ਕਰਿਓ, ਪਰ ਆਪਾਂ ਜਿਹੜੀਆਂ ਗੱਲਾਂ ਕਰਦੇ ਆ ਥੋੜ੍ਹੀਆਂ ਕੌੜੀਆਂ ਪਰ ਸੱਚੀਆਂ। ਆਪਾਂ ਵੀ ਇਹ ਚੀਜ਼ਾਂ ਚੋਂ ਲੰਘ ਚੁੱਕੇ ਆ। ਸੀਮਨ ਤੁਸੀਂ ਕਈ ਵਾਰੀ ਇਹ ਨਾ ਸੋਚਿਆ ਕਰੋ ਵੀ ਫਲਾਨਾ ਐਡਾ ਮਹਿੰਗਾ ਲਵਾ ਰਿਹਾ ਤੇ ਆਪਾਂ ਵੀ ਉਹ ਲਵਾਉਣਾ ਜਾਂ ਆਪਾਂ ਮਹਿੰਗੀ ਗਾਂ ਖਰੀਦੀਏ। ਕੋਸ਼ਿਸ਼ ਕਰੋ ਆਪਦੇ ਜਿਹੜੇ ਘਰੇ ਜਾਨਵਰ ਆ, ਉਹਨਾਂ ਨੂੰ ਆਪਾਂ ਉੱਚੇ ਲੈਵਲ ਤੇ ਲੈ ਕੇ ਜਾਈਏ। ਉੱਚੇ ਲੈਵਲ ਦਾ ਮਤਲਬ ਹੈ ਵੀ ਚੰਗੇ ਸੀਮਨ ਲਵਾ ਕੇ ਉਹਨਾਂ 'ਚੋਂ ਹੌਲੀ ਹੌਲੀ ਸੁਧਾਰ ਕਰੀਏ ਆਪਦੀ ਜੇਬ ਦੇ ਅਕੋਰਡਿੰਗ। ਮੰਨ ਲਓ ਅੱਜ ਮੇਰੀ ਜੇਬ ਨਹੀਂ ਮਤਲਬ ਝੱਲਦੀ ਵੀ ਮੈਂ ਜਾਨਵਰ ਲੈ ਲਾਂ 3 ਲੱਖ ਵਾਲਾ ਤੇ ਉਹਨੂੰ ਮੈਨੂੰ ਉਹਦੀ ਕੇਅਰ ਵਾਸਤੇ ਵੀ ਓਨਾ ਹੀ ਖਰਚ ਚਾਹੀਦਾ। ਤੇ ਇਸੇ ਕਰਕੇ ਆਪਾਂ ਆਪਦੇ ਜਿਹੜੇ ਘਰੇ ਜਾਨਵਰ ਸੁਧਾਰ ਕਰਦੇ ਆ, ਉਹ ਆਪਣੇ ਨਾਲ ਤਾਂ ਰਹਿਣ ਦੇ ਅਨੁਕੂਲ ਹੋ ਜਾਂਦੇ ਆ ਤੇ ਪਲੱਸ ਉਹ ਆਪਾਂ ਨੂੰ ਖਰਚਾ ਵੀ ਨਹੀਂ ਮਹਿਸੂਸ ਹੁੰਦਾ ਜਿਹੜਾ ਆਪਾਂ ਘਰੇ ਜਾਨਵਰ ਤਿਆਰ ਕਰਦੇ ਆ, ਕਿਉਂਕਿ ਇਕੱਠੇ ਪੈਸੇ ਲਾਉਣੇ ਬਈ ਹਰ ਇੱਕ ਨੂੰ ਬਹੁਤ ਔਖੇ ਆ। ਇਸੇ ਕਰਕੇ ਆਪਣੀ ਕੋਸ਼ਿਸ਼ ਹੈ ਤੁਸੀਂ ਘਰੇ ਆਪਦੇ ਸੀਮਨ ਲਵਾ ਕੇ, ਸੀਮਨ ਸੁਧਾਰ ਕਰਕੇ ਬੱਚੇ ਪੈਦਾ। ਤੇ ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇਸੇ ਤਰ੍ਹਾਂ ਹੀ ਇੱਕ ਨਾਰਮਲ ਰੇਟ ਦੇ ਬੁੱਲ ਦਾ ਬੱਚਾ ਦਿਖਾ ਰਹੇ ਹਾਂ, 40135 ਡੈਨਮਾਰਕ ਇੰਪੋਰਟਡ ਫਾਲਕਨ ਬੁੱਲ ਦਾ ਬੱਚਾ ਜੀ। ਤੇ ਜੇ ਰੇਟ ਵਾਈਜ਼ ਗੱਲ ਕਰੀਏ, ਬਹੁਤ ਹੀ ਨਾਰਮਲ ਰੇਟ ਦਾ ਬੁੱਲ ਆ ਜੀ, ਪਰ ਪਲੱਸ ਪੁਆਇੰਟ ਬਹੁਤ ਆ ਜੀ। ਮਦਰ ਸਾਈਡ ਤੇ ਫਾਦਰ ਸਾਈਡ ਤੋਂ 14,000 ਪਲੱਸ ਵਾਲਾ ਬੁੱਲ ਆ ਜੀ ਇਹ। ਤੇ ਜਿਹੜਾ ਇਹਦਾ ਪਿਓ ਆ, ਉਹਦੀ ਵੀ ਆਪਾਂ ਫੋਟੋ ਵਿੱਚ ਐਡਿਟ ਕਰਤੀ ਆ। ਜਿਹੜਾ ਫਾਲਕਨ ਬੁੱਲ ਦਾ ਪਿਓ ਆ ਬੁੱਗੀ ਪੀ, ਉਹ ਬੁੱਲ ਦੀ ਫੋਟੋ ਵੀ ਆਪਾਂ ਵਿੱਚ ਐਡ ਕਰਤੀ ਆ। ਬਹੁਤ ਹੀ ਸਟਰੋਂਗ ਲਾਈਨ ਦਾ ਬੁੱਲ ਆ ਜੀ ਇਹ, ਤੇ ਬੱਚਾ ਤੁਹਾਡੇ ਸਾਹਮਣੇ ਆ। ਇਸੇ ਕਰਕੇ ਆਪਾਂ ਤੁਹਾਨੂੰ ਕਹਿੰਦੇ ਆ ਵੀ ਜਿਵੇਂ ਆਪਦੇ ਜਾਨਵਰ ਦੇ ਅਕੋਰਡਿੰਗ ਤੁਸੀਂ ਰਹੋ, ਹੌਲੀ ਹੌਲੀ ਆਪਾਂ ਨੂੰ 2 ਸਾਲ ਲੱਗ ਜਾਣਗੇ, 4 ਸਾਲ ਲੱਗ ਜਾਣਗੇ, 5 ਸਾਲ ਲੱਗ ਜਾਣਗੇ। ਆਪਾਂ ਆਪਦੇ ਘਰ ਤੋਂ ਜਿਵੇਂ ਆਪਣਾ ਰਹਿਣ ਸਹਿਣ ਆ, ਉਹਦੇ ਅਕੋਰਡਿੰਗ ਆਪਾਂ ਨਸਲ ਸੁਧਾਰ ਕਰੀਏ, ਨਾ ਕਿ ਵੀਡੀਓ ਵਾਲਿਆਂ ਦੇ ਮਗਰ ਲੱਗ ਕੇ ਮਹਿੰਗੇ ਜਾਨਵਰ ਖਰੀਦੀਏ, ਆਪਾਂ ਇੱਕਦਮ ਛਾਲ ਮਾਰੀਏ। ਹੌਲੀ ਹੌਲੀ ਜੇ ਆਪਾਂ ਕੰਮ ਕਰਦੇ ਆ ਆਪਦਾ ਘਰ ਤੋਂ, ਆਪਾਂ ਯਾਨੀ ਕਿ ਨਸਲਾਂ ਤੋਂ ਸੁਧਾਰ ਕਰਦੇ ਆ ਛੋਟੇ ਜਾਨਵਰਾਂ ਤੋਂ, ਤਾਂ ਜ਼ਿਆਦਾ ਵਧੀਆ, ਜੇਬ ਤੇ ਜ਼ਿਆਦਾ ਭਾਰ ਨਹੀਂ ਪੈਂਦਾ। ਕਿਉਂਕਿ ਆਪਾਂ ਇਹ ਚੀਜ਼ਾਂ ਦੇਖੀਆਂ, ਫੀਲਡ ਵਿੱਚ ਵੀ ਦੇਖਦੇ ਆ ਤੇ ਹੰਢਾਈਆਂ ਵੀ ਆ ਬਾਈ। ਕਿਉਂਕਿ ਇਹ ਗੱਲਾਂ ਤੁਹਾਨੂੰ ਬਾਈ ਕੋਈ ਨਹੀਂ ਤੁਹਾਡੇ ਨਾਲ ਸ਼ੇਅਰ ਕਰੂਗਾ, ਕਿਉਂਕਿ ਜਿਹੜੇ ਬੰਦੇ ਨੇ ਬਾਈ ਪੈਸੇ ਕਮਾਉਣੇ ਆ, ਉਹ ਅਗਲਾ ਆਪਦੇ ਜਾਨਵਰ ਦਿਖਾਊਗਾ, ਗਾਹਕ ਪੱਟੂਗਾ। ਸੇਮ ਹੀ ਚੀਜ਼ਾਂ ਇਹ ਕੁੱਤਿਆਂ ਵਾਲਿਆਂ 'ਚ ਹੁੰਦੀਆਂ ਸੀਗੀਆਂ।
ਤੇ ਮੁੜ ਕੇ ਅਗਲਾ ਬਾਈ ਕੋਈ ਬਾਤ ਨਹੀਂ ਪੁੱਛਦਾ। ਇਸੇ ਕਰਕੇ ਮਹਿੰਗਿਆਂ ਮਗਰ ਜਾਂ ਮਤਲਬ ਲੋਕਾਂ ਮਗਰ ਨਾ ਲੱਗਿਆ, ਸਮਾਂ ਲੱਗ ਜੂਗਾ। ਹੌਲੀ ਹੌਲੀ ਚੰਗੀ ਪੈਡਾਗਰੀ ਦੇ ਜਿਹੜੇ ਬੁੱਲ ਆ, ਉਹ ਤੁਸੀਂ ਦੇਖ ਕੇ, ਜੋ ਵੀ ਤੁਹਾਡੇ ਘਰ ਡਾਕਟਰ ਆਉਂਦਾ, ਉਸ ਤੋਂ ਤੁਸੀਂ 2 ਮਿੰਟ ਸਮਾਂ ਕਢਾ ਕੇ ਸਰਚ ਮਾਰ ਕੇ ਬੁੱਲ ਲਵਾਓ। ਜਿਵੇਂ ABS company ਦੇ ਤੁਸੀਂ ਆਪਾਂ ਨੂੰ ਪੁੱਛ ਸਕਦੇ ਆ ਵੀ ਕਿਹੜੇ ਬੁੱਲ, ਜਾਂ ਕਿਸੇ ਵੀ ਕੰਪਨੀ ਦੇ ਤੁਸੀਂ ਆਪਾਂ ਨੂੰ ਵੈੜ ਦੀ ਫੋਟੋ ਪਾ ਦਿਆ ਕਰੋ ਵੀ ਇਸ ਬੁੱਲ ਦੀ ਆ। ਆਪਾਂ ਤੁਹਾਨੂੰ ਟਾਈਮ ਕੱਢ ਕੇ ਦੱਸ ਦਿਆ ਕਰਾਂਗੇ ਸਰਚ ਮਾਰ ਕੇ ਵੀ ਇਹਨੂੰ ਕਿਹੜਾ ਬੁੱਲ ਲੱਗ ਸਕਦਾ, ਵੀ ਇਹਦੀ ਇਨਬਰੀਡਿੰਗ ਤਾਂ ਨਹੀਂ ਹੁੰਦੀ, ਵੀ ਜਿਹੜੀ ਪਿਤਾ ਵਾਲੀ ਲਾਈਨ ਆ, ਮਾਤਾ ਵਾਲੀ ਲਾਈਨ ਆ, ਉਹ ਸੇਮ ਤਾਂ ਨਹੀਂ। ਰਿਪਲਾਈ ਹੋ ਜਾਇਆ ਕਰੂਗਾ, ਰਿਪਲਾਈ ਭਾਵੇਂ ਥੋੜ੍ਹਾ ਲੇਟ ਹੋ ਜੇ, ਪਰ ਤੁਸੀਂ ਇਸ ਟੌਪਿਕ ਤੇ ਕੰਮ ਕਰੋ। ਰਿਕਾਰਡ ਆਪਦਾ ਘਰੇ ਖੁਦ ਰੱਖੋ ਬਾਈ, ਆਪਦੀ ਕਾਪੀ ਲਾਓ। ਆਪਾਂ ਪਹਿਲਾਂ ਵੀ ਰੌਲਾ ਪਾਉਂਦੇ ਹੁੰਦੇ ਆ ਵੀ ਆਪਦੇ ਜਾਨਵਰਾਂ ਦਾ ਰਿਕਾਰਡ ਤੁਸੀਂ ਖੁਦ ਰੱਖੋ ਤੇ ਬਾਕੀ ਹੌਲੀ ਹੌਲੀ ਨਸਲ ਸੁਧਾਰ ਹੋ ਜਾਣਾ। ਵਾਹਿਗੁਰੂ ਤੇ ਭਰੋਸਾ ਰੱਖੋ, ਸੱਚੇ ਦਿਲੋਂ ਮਿਹਨਤ ਕਰਦੇ ਰਹੋ, ਚੰਗੀ ਫੀਡ ਵਰਤੋ, ਚੰਗਾ ਪਾਊਡਰ ਵਰਤੋ ਤੇ ਇਹਨਾਂ ਦੀ ਕੇਅਰ ਵਧੀਆ ਕਰੋ ਤੇ ਨਸਲ ਸੁਧਾਰ ਆਪੇ ਹੀ ਹੋ ਜਾਣਾ। ਵੀਡੀਓ ਚੰਗੀ ਲੱਗੀ ਤਾਂ।